ਵੱਡੀਆਂ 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 ਇੱਥੇ ਬਾਬਾ ਬਾਲਕ ਨਾਥ ਦਾ ਮੰਦਿਰ ਨਹੀਂ ਮੇਨ ਰੋਡ ਤੇ?
ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਹੋਵਾਲ ਤੋਂ ਮੁੜ ਕੇ।
ਕਿਹੜੇ ਮੁੱਦੇ ਲੈ ਕੇ ਤੁਸੀਂ ਜਨਤਾ ਦੇ ਵਿੱਚ ਆਏ ਆ, ਜਿਹਨਾਂ ਵੋਟ ਮੰਗ ਰਹੇ ਆ?
ਅੱਜ ਕੋਟਖੂਹੀ ਦੇ ਵਿੱਚ ਮੀਟਿੰਗ ਕੀਤੀ ਆ, ਸੰਜੀਵ ਜੀ ਨੇ ਮੀਟਿੰਗ ਕਰਵਾਈ ਆ ਔਰ ਸਾਰਿਆਂ ਦੇ ਵਿੱਚ ਹਲਕੇ 'ਚ ਸਾਰੇ 'ਚ ਘੁੰਮਦੀ ਆ ਮੈਂ, ਵੋਟਰਾਂ 'ਚ ਬਹੁਤ ਉਤਸ਼ਾਹ ਆ। ਮੁੱਦੇ ਤੇ ਮੇਰੇ ਨਹੀਂ, ਮੁੱਦੇ ਤੇ ਵੋਟਰਾਂ ਦੇ ਆ, ਹਲਕਿਆਂ ਦੇ ਆ। ਜੋ ਵੀ ਮੁੱਦੇ ਇਹਨਾਂ ਨੇ ਦੱਸਣੇ ਆ, ਅਸੀਂ ਉਹ ਮੁੱਦਿਆਂ ਤੇ ਕੰਮ ਕਰਨਾ ਆ। ਪਹਿਲਾਂ ਹੀ ਕਦੀ ਮੁੱਦੇ ਨਹੀਂ, ਅਸੀਂ ਆਪਣੇ ਨਹੀਂ ਦੱਸ ਦੇਈਦਾ ਕਿ ਜੀ ਅਸੀਂ ਇਹ ਕਰਨਾ, ਉਹ ਕਰਨਾ। ਜਿਹੜੇ ਵਾਅਦੇ ਆ ਉਹ ਹਮੇਸ਼ਾ ਝੂਠੇ ਹੁੰਦੇ ਆ ਔਰ ਅਸੀਂ ਵਾਅਦੇ ਨਹੀਂ ਕਰਦੇ। ਪਹਿਲਾਂ ਸੋਮ ਪ੍ਰਕਾਸ਼ ਜੀ ਕੰਮ ਕਰਦੇ ਸੀ, ਹੁਣ ਮੋਦੀ ਜੀ ਨੇ ਜੇ ਮੇਰੀ ਜ਼ਿੰਮੇਵਾਰੀ ਲਾਈ ਆ ਤਾਂ ਕੰਮ ਕਰਨਾ ਆ, ਸੇਵਾ ਕਰਨੀ ਹੈ।
ਤੁਹਾਨੂੰ 5 ਸਾਲ ਹੁਸ਼ਿਆਰਪੁਰ ਜ਼ਿਲ੍ਹੇ ਨੇ ਸੋਮ ਪ੍ਰਕਾਸ਼ ਜੀ ਨੂੰ ਦਿੱਤੇ ਆ, ਉਹ ਦਿਖਾਲੀ ਘੱਟ ਦਿੱਤੇ ਏਰੀਏ 'ਚ।
ਦੇਖੋ, 5 ਸਾਲ ਵਿੱਚ 2-2.5 ਸਾਲ ਜਿਹੜੇ ਆ ਕਰੋਨਾ ਦੇ ਵਿੱਚ ਨਿਕਲ ਗਏ। ਬਹੁਤ ਮੁੱਦੇ ਸੀ ਉਦੋਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਔਰ ਅੱਧਾ ਸਮਾਂ ਨਿਕਲਿਆ। ਔਰ ਉਹ ਹਮੇਸ਼ਾ ਜਦੋਂ ਵੀ ਦਿੱਲੀ ਤੋਂ ਆਉਂਦੇ ਸੀ, ਜਿਹੜਾ ਇੱਕ ਐਮਪੀ ਆ ਉਹਦੇ ਕੋਲ ਕੱਲੀ ਆਪਣਾ ਹੀ ਹਲਕਾ ਨਹੀਂ ਹੁੰਦਾ, ਉਹਦੇ ਕੋਲ ਪੂਰਾ ਇੰਡੀਆ ਹੁੰਦਾ ਆ। ਔਰ ਸਰਕਾਰ ਵੱਲੋਂ ਡਿਊਟੀਆਂ ਲੱਗਦੀਆਂ, ਉਹਨਾਂ ਨੇ ਸਾਰੇ ਪਾਸੇ ਜਾਣਾ ਹੁੰਦਾ ਆ। ਔਰ ਜਦੋਂ ਵੀ ਉਹ ਆਉਂਦੇ ਸੀ ਹੁਸ਼ਿਆਰਪੁਰ 'ਚ 2 ਦਿਨ ਬੈਠਦੇ ਸੀ, ਸਾਰੇ ਲੋਕ ਮਿਲਦੇ ਸੀ। ਔਰ ਪਿੰਡਾਂ ਦੇ ਵਿੱਚ ਉਸ ਟਾਈਮ ਤੇ ਜਾਇਆ ਨਹੀਂ ਜਾ ਸਕਦਾ ਸੀ ਕਿਉਂਕਿ ਬਹੁਤ ਥੋੜਾ ਸਮਾਂ ਸੀ। ਔਰ ਜਿਹੜੇ ਉਹਨਾਂ ਦੇ ਨੁਮਾਇੰਦੇ ਸੀ ਉਹ ਆ ਕੇ, ਜਿਵੇਂ ਪਿੰਡ ਵਾਲੇ ਕਹਿੰਦੇ ਜੀ ਸਾਨੂੰ ਗ੍ਰਾਂਟ ਮਿਲ ਗਈ ਆ, ਤੋ ਉਹਨਾਂ ਨੇ ਆਪਣੀਆਂ ਗ੍ਰਾਂਟਾਂ ਸਾਰੀਆਂ ਦਿੱਤੀਆਂ ਪਿੰਡਾਂ ਦੇ ਵਿੱਚ, ਉਹਨਾਂ ਨੇ ਕੰਮ ਕੀਤੇ ਆ। ਮਿਲਣ ਨਾਲ ਨਹੀਂ, ਕੰਮ ਕਰਨ ਨਾਲ ਕੰਮ ਹੁੰਦੇ ਆ, ਕੰਮ ਹੋਣੇ ਜ਼ਰੂਰੀ ਆ।
ਤੁਸੀਂ ਆਪਣੇ ਭਾਸ਼ਣ 'ਚ ਕਿਹਾ ਕਿ ਉਹਨੀ ਪੈਸਾ ਬਹੁਤ ਵੰਡਿਆ, ਐਸੇ ਇਲਾਕੇ 'ਚ ਕੋਈ ਪਿੰਡ ਗਿਣਾਓ ਤਾਂ ਜਿਹਨੂੰ ਪੈਸਾ ਦਿੱਤਾ ਹੋਵੇ।
ਆਹੀ ਪਿੰਡ ਕਹਿੰਦੇ ਆ ਜੀ, ਆਹੀ ਪਿੰਡ ਕਹਿ ਰਿਹਾ ਕਿ ਸਾਡੀ ਗ੍ਰਾਂਟ ਸਾਨੂੰ ਮਿਲ ਗਈ ਆ।
ਅੱਛਾ ਜੀ।
ਹੈਂ, ਏਦਾਂ ਹੀ ਸਾਰੇ ਗ੍ਰਾਂਟ ਜਿਹੜੇ ਜਿਹੜੇ ਜੇ ਇੱਥੇ ਦੇ ਨੁਮਾਇੰਦੇ, ਇੱਕ ਮਿੰਟ।
ਲੱਖ ਠੀਂਡਿਆਂ ਨੂੰ ਆਇਆ ਜੀ।
ਜੇ ਸੋਮ ਪ੍ਰਕਾਸ਼ ਜੀ ਦੇ ਨੁਮਾਇੰਦੇ ਇੱਥੋਂ ਦਿਲਬਾਗ ਰਾਏ ਜੀ, ਤਾਂ ਇਹਨਾਂ ਨੂੰ ਪੁੱਛ ਕੇ ਸਾਰੇ ਪਿੰਡਾਂ 'ਚ ਗ੍ਰਾਂਟ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਗਾਹਾਂ ਤੁਸੀਂ ਕੀ ਕੰਮ ਕਰਨ ਦੀ ਵਿਉਂਤ ਬਣਾਈ ਹੈ ਕਿ ਅਸੀਂ ਆਹ ਹੁਸ਼ਿਆਰਪੁਰ ਜ਼ਿਲ੍ਹੇ ਦਾ ਕਰਨਾ ਕੰਮ, ਆਹ ਸੋਮ ਪ੍ਰਕਾਸ਼ ਜੀ ਤੋਂ ਆਹ ਰਹਿ ਗਿਆ, ਕਿਹੜਾ ਰਹਿ ਗਿਆ ਕੰਮ ਜਿਹੜਾ ਹੁਣ ਕਰਨਾ?
ਸੋਮਪੁਰ ਮੈਡੀਕਲ ਕਾਲਜ ਹੈ, ਸੈਂਟਰ ਗਵਰਨਮੈਂਟ ਆਪਣਾ ਪੂਰਾ ਪੈਸਾ ਦੇ ਚੁੱਕੀ ਹੈ, ਸਿਰਫ ਪੰਜਾਬ ਸਰਕਾਰ ਸ਼ੁਰੂ ਨਹੀਂ ਕਰ ਰਹੀ।
ਠੀਕ ਹੈ ਜੀ।
ਇਹ ਸੈਂਟਰ ਦਾ ਕਸੂਰ ਨਹੀਂ ਹੈ, ਇਹ ਪੰਜਾਬ ਦੇ ਜਿਹੜੇ ਨੁਮਾਇੰਦੇ ਖੜੇ ਕੀਤੇ ਉਹ ਸਰਕਾਰ ਨੇ, ਉਹਨਾਂ ਨੂੰ ਜ਼ਰੂਰ ਪੁੱਛਿਆ ਕਰੋ ਕਿ ਮੈਡੀਕਲ ਕਾਲਜ ਕਿਉਂ ਨਹੀਂ ਸ਼ੁਰੂ ਹੋ ਰਹੇ। ਅਧੂਰੇ ਕੰਮਾਂ ਦੇ ਜਲੰਧਰ ਜਿਹੜੀ ਆ ਸੜਕ ਹੈ, ਉਹਦੀ ਪੂਰੇ ਪੈਸੇ ਆ ਚੁੱਕੇ ਆ ਔਰ ਸ਼ੁਰੂ ਨਹੀਂ ਕਰ ਰਹੇ।
ਮੈਡਮ, ਜਿਹੜੇ ਅਨਇੰਪਲੋਇਡ ਸਟੂਡੈਂਟਸ ਆ, ਉਹ ਮਜਬੂਰੀ ਬਸ ਵਿਦੇਸ਼ ਨੂੰ ਜਾਂਦੇ ਆ। ਇੱਥੇ ਉਹਨਾਂ ਨੂੰ ਪ੍ਰੋਪਰ ਸੈਲਰੀ ਦੇ ਕੇ ਉਹਨਾਂ ਦਾ ਇੱਥੇ ਹੀ ਸਾਰਾ ਪ੍ਰਬੰਧ ਕੀਤਾ ਜਾਵੇ। ਇਸ ਬਾਰੇ ਮੋਦੀ ਸਰਕਾਰ ਹੁਣ ਕੀ ਸੋਚੇਗੀ ਤੇ ਤੁਸੀਂ ਉਹਨਾਂ ਵਿੱਚ ਕੀ ਐਫਰਟਸ ਕਰੋਗੇ?
ਦੇਖੋ, ਮੇਰੇ ਤਾਂ ਪਹਿਲਾਂ ਵੀ ਮੈਂ ਤੇ ਸੋਮ ਪ੍ਰਕਾਸ਼ ਜੀ ਦੇ ਨਾਲ ਵੀ ਮਿਲ ਕੇ ਕੰਮ ਕਰਦੀ ਸੀ। ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਜਿੱਦਾਂ ਦਾ ਉਹਨਾਂ ਨੇ ਕੰਮ ਕਿਹਾ ਜਾਂ ਪ੍ਰਾਈਵੇਟ ਕਿਹਾ ਜਾਂ ਕਿਸੇ ਤਰ੍ਹਾਂ ਵੀ, ਪੂਰੀ ਕੋਸ਼ਿਸ਼ ਕੀਤੀ ਲਗਵਾਉਣ ਦੀ।
ਔਰ ਜਿੱਥੇ ਉਹਨਾਂ ਨੇ ਕਿਹਾ ਉੱਥੇ ਫੋਨ ਕਰਕੇ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਲਗਾ ਦਿਓ। ਔਰ ਮੈਂ ਤਾਂ ਇੱਕ ਸੋਸ਼ਲ ਵਰਕਰ ਹੈ, ਸੇਵਾ ਕਰਕੇ ਮੈਨੂੰ ਖੁਸ਼ੀ ਹੁੰਦੀ ਹੈ ਤੇ ਇਹ ਵੀ ਸੇਵਾ ਹੀ ਆ। ਬੱਚਿਆਂ ਲਈ ਜੋ ਵੀ ਮੈਂ ਕਰ ਸਕੀ, ਵੱਧ ਤੋਂ ਵੱਧ ਕਰਨ ਦੀ ਮੈਂ
ਹੁਣ ਤਾਂ ਤੁਸੀਂ ਸਰਕਾਰ ਦੇ ਨੁਮਾਇੰਦੇ ਹੋ ਜਾਣੇ ਆ, ਰਿਪਰੈਜ਼ੈਂਟ ਕਰੋਗੇ ਸਾਰੇ ਸਾਡੇ ਏਰੀਏ ਨੂੰ, ਤੇ ਹੋਰ ਅਨਪਲਾਇਡ ਮਜ਼ਦੂਰਾਂ ਲਈ ਤੁਸੀਂ ਕੀ ਕਰੋਗੇ?
ਦੇਖੋ, ਮਜ਼ਦੂਰਾਂ ਲਈ ਤਾਂ ਪਹਿਲਾਂ ਵੀ ਸਰਕਾਰ ਦੀਆਂ ਜਿਨ੍ਹਾਂ ਦੇ ਲੇਬਰ ਕਾਰਡ ਬਣੇ ਹੋ ਆ, ਤੁਸੀਂ ਦੇਖੋ ਉਹਨਾਂ ਨੂੰ ਕਰੋਨਾ ਕਾਲ ਵਿੱਚ ਵੀ ਮਹੀਨੇ ਦਾ 3-3 ਹਜ਼ਾਰ ਰੁਪਏ ਆਇਆ। ਇਹ ਮੈਨੂੰ ਨਹੀਂ ਪਤਾ ਸੀ ਹਲੇ, ਉਹ ਲੋਕਾਂ ਨੇ ਆਪ ਆ ਕੇ ਦੱਸਿਆ ਜੀ ਸਾਨੂੰ ਆ 3 ਮਹੀਨਿਆਂ ਦਾ 9000 ਰੁਪਈਆ ਆ ਗਿਆ, ਸਾਨੂੰ ਪੈਸੇ ਆ ਗਏ। ਉਹਨਾਂ ਨੂੰ ਇੱਕ ਖੁਸ਼ੀ ਹੁੰਦੀ ਹੈ ਕਿ ਸੈਂਟਰ ਗਵਰਨਮੈਂਟ ਦੀਆਂ ਜਿਹੜੀਆਂ ਸਕੀਮਾਂ ਆ ਉਹ ਡਾਇਰੈਕਟ ਹੈ ਜ਼ਿਆਦਾਤਰ। ਜਿਹੜੀਆਂ ਪੰਜਾਬ ਸਰਕਾਰ ਦੇ ਥਰੂ ਆ ਉਹ ਪੈਸੇ ਰੁਕ ਜਾਂਦੇ ਆ, ਜਿਹੜੀਆਂ ਡਾਇਰੈਕਟ ਆਉਂਦੀਆਂ ਉਹ ਸਾਰੀਆਂ ਉਹਨਾਂ ਨੂੰ ਮਿਲਦੀਆਂ।
ਠੀਕ ਹੈ ਜੀ, thank you.
Modi ਸਰਕਾਰ ਦੇ ਅੱਛੇ ਦਿਨਾਂ ਦੀ ਵੇਟ ਗਰੀਬ ਬੰਦੇ ਬਹੁਤ ਚਿਰਾਂ ਤੋਂ ਕਰ ਰਹੇ, ਪਰ ਉਹ ਅੱਛੇ ਦਿਨ ਆਏ ਨਹੀਂ ਜਿਹੜੇ ਹੋਣੇ ਚਾਹੀਦੇ ਸੀ।
ਬਹੁਤ ਅੱਛੇ ਦਿਨ ਹੈ, ਆਪਣਾ ਦੇਸ਼ ਤਰੱਕੀ ਕਰ ਰਿਹਾ।
ਮਹਿੰਗਾਈ ਤੇ ਨਹੀਂ ਕੰਟਰੋਲ ਹੋਇਆ।
ਜੇ ਦੇਸ਼ ਤਰੱਕੀ ਕਰੂਗਾ ਤਾਂ ਹੀ ਅੱਛੇ ਦਿਨ ਆਊਗੇ। ਜੇ ਆਪਾਂ ਬਾਹਰਲੇ ਮੁਲਕਾਂ 'ਚ ਕਿਉਂ ਸਾਡੇ ਬੱਚੇ ਜਾਂਦੇ ਆ? ਕਿ ਜੀ ਉਹ ਦੇਸ਼ ਅੱਛੇ ਆ। ਜੇ ਆਪਣਾ ਦੇਸ਼ ਤਰੱਕੀ ਕਰੂਗਾ ਤਾਂ ਕਦੀ ਸਾਡਾ ਬੱਚਾ ਕੋਈ ਬਾਹਰ ਨਹੀਂ ਜਾਊਗਾ। ਇਸ ਲਈ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਇਸ ਵਾਰ ਮੋਦੀ ਜੀ ਨੂੰ ਜ਼ਰੂਰ ਲਿਆਉਣਾ ਬਹੁਤ ਜ਼ਰੂਰੀ ਹੈ। ਦੇਸ਼ ਦੀ ਤਰੱਕੀ ਨਹੀਂ ਅਸੀਂ ਰੋਕਣੀ। ਦੇਸ਼ ਦੀ ਤਰੱਕੀ ਰੁਕ ਗਈ ਤਾਂ ਫਿਰ ਆਪਣੇ ਬੱਚਿਆਂ ਦਾ ਉਹੀ ਹਾਲ ਹੋਣਾ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੈ, ਉਹ ਤੁਸੀਂ ਵੀ ਦੇਖਦੇ ਹੋ ਮੀਡੀਆ ਵਾਲੇ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਆਪਣੇ ਹਾਈਵੇ ਦੇਖ ਲਓ, ਆਪਣੇ ਬੱਚਿਆਂ ਨੂੰ ਅੱਛੀਆਂ ਸਹੂਲਤਾਂ ਮਿਲੂਗੀਆਂ ਤਾਂ ਹੀ ਦੇਸ਼ ਤਰੱਕੀ ਕਰੂਗਾ। ਔਰ ਆਓ ਰਲ ਕੇ ਸਾਰੇ ਇਸ ਤਰੱਕੀ 'ਚ ਯੋਗਦਾਨ ਪਾਈਏ।
Thank you. Thank you ਜੀ। Thank you.
ਗਰੀਬੀ ਤਾਂ ਪਹਿਲਾਂ ਨਾਲੋਂ ਘਟੀ ਆ।
ਮੈਮ।